ਬੋਲੇ ਸੋ ਨਿਹਾਲ।
ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਸਾਰਿਆਂ ਨੂੰ। ਕਿਵੇਂ ਹੁਣ ਖੁਸ਼ ਹੋ ਕਿ ਸੀਸਫ਼ਾਇਰ ਹੋ ਗਿਆ ਦੋਨਾਂ ਮੁਲਕਾਂ ਦੇ ਵਿਚਾਲੇ? ਕਈ ਦਿਨ ਰੌਲਾ ਪਿਆ ਸੀ ਤੇ ਬਹੁਤ ਸਾਰੇ ਲੋਕ ਜਿਹੜੇ ਆ, ਉਹਨਾਂ ਨੇ ਦੇਸ਼ ਦੀ ਸਰਕਾਰ ਨੂੰ, ਮੁਖੀ ਨੂੰ, ਖਾਸ ਤੌਰ ਤੇ ਮੋਦੀ ਨੂੰ ਗਾਲਾਂ ਵੀ ਕੱਢਣੀਆਂ ਸ਼ੁਰੂ ਕਰਤੀਆਂ ਸੀ। ਪੰਜਾਬੀਆਂ ਦਾ ਤਾਂ ਇਹ ਹਾਲ ਹੈ, ਕਹਿੰਦੇ ਜੀ ਪੰਗੇ ਲਈ ਜਾਂਦਾ। ਲੇਕਿਨ ਇਸ ਚੀਜ਼ ਦਾ ਜਵਾਬ ਕਿਸੇ ਕੋਲ ਨਹੀਂ ਸੀਗਾ ਕਿ ਜਿਹੜਾ ਕੋਈ ਵਿਅਕਤੀ ਬਾਰ-ਬਾਰ ਕੋਈ ਮੁਲਕ ਇਹੀ ਸਾਜ਼ਿਸ਼ ਕਰਕੇ ਆਵੇ ਕਿ ਮੈਂ ਇਸ ਦੇਸ਼ ਦੇ ਜਿਹੜੇ ਵਾਸੀ ਹੈ, ਮੈਂ ਉਹਨਾਂ ਨੂੰ ਚੁਣ-ਚੁਣ ਕੇ ਮਾਰਨਾ ਆ, ਮੈਂ ਉਹਨਾਂ ਨੂੰ ਕਿਸੇ ਖਾਸ ਮਜ਼ਹਬ ਦੇ ਨਾਂ ਤੇ ਮਾਰਨਾ, ਮੈਂ ਆਪਣਾ ਜਿਹੜਾ gajba-e-hind ਕਰਨਾ, ਮੈਂ ਜਿਹੜਾ ਇੱਕ ਮਿਸ਼ਨ ਸੋਚਿਆ ਹੋਇਆ ਕਿ ਮੈਂ ਜਿਹੜਾ ਮੇਰੇ ਵਰਗਾ ਦਿਖੇਗਾ, ਜਿਹੜਾ ਮੇਰੇ ਵਰਗੀਆਂ ਮਾਨਤਾਵਾਂ ਨੂੰ ਮੰਨੇਗਾ, ਮੈਂ ਸਿਰਫ ਉਹਨੂੰ ਬਰਦਾਸ਼ਤ ਕਰਨਾ, ਸੰਸਾਰ ਦੇ ਉੱਤੇ ਹੋਰ ਕਿਸੇ ਨੂੰ ਜੀਣ ਦਾ ਅਧਿਕਾਰ ਨਹੀਂ ਹੈ। ਜਿਹੜੀਆਂ ਇਹੋ ਜਿਹੀਆਂ ਪਰੰਪਰਾ ਆ ਰਹੀਆਂ ਨੇ, ਜਿਹਦਾ ਸਿੱਖ ਇਤਿਹਾਸ ਗਵਾਹ ਆ, ਜਿਹਦੇ ਵਿੱਚ ਕਿ ਗੁਰੂ ਮਹਾਰਾਜ ਦੀਆਂ ਕੁਰਬਾਨੀਆਂ ਤਾਂ ਹੋਈਆਂ ਕਿਉਂਕਿ ਉਹ ਕੱਟੜਵਾਦ ਦਾ ਸੀ। ਉਹ ਕੱਟੜਵਾਦ ਦਾ ਜਿਹੜਾ ਚਿਹਰਾ ਆ, ਉਹ ਆਪਣਾ ਥੋੜਾ ਬਹੁਤਾ ਰੰਗ ਬਦਲ ਲੈਂਦਾ, ਪਰ ਅੰਦਰ ਉਹਦੀ ਭਾਵਨਾ ਐਜ਼ it is ਉਹੀ ਰਹਿੰਦੀ ਹੈ। ਸਮੇਂ ਦੇ ਬੀਤਣ ਦੇ ਨਾਲ ਤਲਵਾਰਾਂ ਦਾ ਯੁੱਗ ਚਲਾ ਗਿਆ, ਘੋੜਿਆਂ ਦਾ ਯੁੱਗ ਚਲਾ ਗਿਆ, ਪਰ ਹੁਣ ਰਾਕਟਾਂ ਦਾ ਆ ਗਿਆ, ਜਹਾਜ਼ਾਂ ਦਾ ਯੁੱਗ ਆ ਗਿਆ, ਤੇ ਹੁਣ ਤਾਂ ਇੱਥੋਂ ਤੱਕ ਆ ਕਿ ਜਿਹੜੀ ਇਸ ਵਕਤ ਜਿਹੜੀ ਦੌਰ ਚੱਲ ਰਿਹਾ, ਇਹਦੇ 'ਚ ਇਨਫੋਰਮੇਸ਼ਨ ਦਾ ਜਿਹੜਾ ਵਾਰ ਆ, ਉਹਦਾ ਯੁੱਗ ਵੀ ਚੱਲ ਰਿਹਾ। ਸੂਚਨਾ ਕਿਹੋ ਜਿਹੀ ਦਿੱਤੀ ਜਾਣੀ? ਤੇ ਮੈਂ ਹੈਰਾਨ ਹੁੰਨਾ ਕਿ ਸਾਡੇ ਲੋਕ ਬਿਨਾਂ ਸੋਚੇ, ਬਿਨਾਂ ਸਮਝੇ ਜਿਹੜੀਆਂ ਉਹ ਸੂਚਨਾਵਾਂ ਜਿੱਦਾਂ ਦੀਆਂ ਆਣ ਝੂਠੀਆਂ, ਜਿਹੜੀਆਂ ਸਾਡੇ ਦੇਸ਼ ਦੇ ਮੋਰਲ ਤੋੜਨ ਵਾਲੀਆਂ ਸੀ, ਉਹਨਾਂ ਸੂਚਨਾਵਾਂ ਨੂੰ ਅੱਗੇ ਵਧਾਉਂਦੇ ਨਜ਼ਰ ਆਏ। ਆਖਿਰ ਸਾਡੇ ਦੇਸ਼ ਦੇ ਵਾਸੀਆਂ ਦਾ ਜਿਹੜਾ ਵਿਜ਼ਨ ਹੈ, ਇਹਦੇ ਉੱਤੇ ਬੜੇ ਤਰ੍ਹਾਂ ਦੇ ਸਵਾਲ ਉੱਠਦੇ ਨੇ। ਹੁਣ ਦੇਖਣਾ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੀ ਲੋਕ, ਅਸੀਂ ਕੁਝ ਸਿੱਖਣ ਲਈ ਤਿਆਰ ਹੋਵਾਂਗੇ? ਹਾਲਾਂਕਿ ਕਿਸੇ ਦੌਰ ਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਜਿਹੜਾ ਹਿੰਦੁਸਤਾਨੀ ਵਿਅਕਤੀ ਹੈ, ਜਿਹਨੂੰ ਅੱਜ ਅਸੀਂ ਹਿੰਦੂ ਕਹਿ ਸਕਦੇ ਹਾਂ, ਤੇ ਉਹਦੇ 'ਚ ਇੱਕ ਬਹੁਤ ਵੱਡੀ ਕਮੀ ਰਹਿੰਦੀ ਹੈ ਕਿ ਉਹ ਦੂਰ ਦੇ ਨਹੀਂ ਸੋਚਦਾ, ਉਹ ਆਪਣੇ ਨਿੱਜ ਪ੍ਰਸਤੀ ਦੇ ਵਿੱਚ ਸੀਮਿਤ ਰਹਿੰਦਾ। ਉਹ ਸੋਚਦਾ ਕਿ ਮੇਰੇ ਬੱਚੇ ਪਲ ਜਾਣ, ਮੈਂ ਚੰਗਾ ਬਿਜ਼ਨਸ ਕਰਦਾ ਹਾਂ, ਮੈਂ ਆਪਣੀ ਇੰਜੋਇਮੈਂਟ ਕਰ ਰਿਹਾ, ਬਸ ਮੈਂ ਕਿਸੇ ਨੂੰ ਤੰਗ ਨਹੀਂ ਕਰਦਾ, ਮੈਂ ਕਿਸੇ ਤੋਂ ਜਿਹੜਾ ਉਹ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ, ਮੈਂ ਸਹੀ ਹਾਂ ਤਾਂ ਮੇਰੇ ਵਾਸਤੇ ਸਾਰੀ ਦੁਨੀਆ ਸਹੀ ਹੈ। ਉਹੀ ਤਰ੍ਹਾਂ ਦੀ ਮਾਨਸਿਕਤਾ ਅੱਜ ਸੰਸਾਰ 'ਚ ਚੱਲਦੀ ਹੈ। ਸ਼ਾਇਦ ਇਹੀ ਕਾਰਨ ਹੈ ਕਿ ਜਦੋਂ ਆਪਾਂ ਕੁਝ ਸਿਆਣੇ ਲੋਕਾਂ ਕੋਲ ਬੈਠੀਦਾ, ਜਿਹੜੇ ਅਧਿਆਤਮ ਨਾਲ ਜੁੜੇ ਲੋਕ ਨੇ, ਉਹਨਾਂ ਨੂੰ ਕੋਲ ਬੈਠੀਦਾ, ਤੇ ਉੱਥੋਂ ਇੱਕ ਚੀਜ਼ ਦਾ ਤਾਂ ਪਤਾ ਲੱਗਦਾ, ਫਿਰ ਸਾਨੂੰ ਸਮਝ ਆਉਂਦੀ ਸਾਡੇ ਗੁਰੂ ਮਹਾਰਾਜ ਨੇ ਜਿਹੜੇ ਬਚਨ ਕੀਤੇ ਸੀ, ਕਹਿੰਦੇ ਉੱਠ ਗਈ ਸਭਾ ਮਲੇਛ ਕੀ, ਕਰ ਕੂੜਾ ਪਾਸਾਰ, ਡੰਕਾ ਬਾਜੇ ਫਤਿਹ ਕਾ, ਨਿਹਕਲੰਕ ਅਵਤਾਰ। ਉਹਦਾ ਭਾਵ ਕੀ ਬਣਦਾ? ਮਲੇਛ ਕਿਹਨੂੰ ਕਿਹਾ, ਸਾਨੂੰ ਸਮਝਣਾ ਪੈਣਾ।
ਜਿਨ੍ਹਾਂ ਨੂੰ ਅਸੀਂ ਹਿੰਦੂ ਕਹਿ ਕੇ ਭੰਡਦੇ ਹਾਂ ਨਾ, ਕਿ ਅੱਜ ਅਸੀਂ ਤਾਂ ਸਿੱਖ ਹਾਂ ਜੀ, ਅਸੀਂ ਪੱਗਾਂ ਬੰਨ੍ਹ ਲਈਆਂ, ਅਸੀਂ ਕੇਸ ਰੱਖ ਲਏ, ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਲੱਗ ਗਏ ਤੇ ਅਸੀਂ ਹੁਣ ਹਿੰਦੂ ਨਹੀਂ। ਤਾਂ ਮੈਂ ਵੀਰੋ ਤੁਹਾਨੂੰ ਇਹ ਗੱਲ ਕਲੀਅਰ ਕਰ ਦਿਆਂ ਕਿ ਜਿਹੜਾ ਵਿਅਕਤੀ, ਜਿਹੜੀ ਵਿਚਾਰਧਾਰਾ ਯੁੱਗਾਂ ਤੋਂ ਤੁਹਾਨੂੰ ਕਨਵਰਟ ਕਰਨ ਆ ਰਹੇ ਸੀ, ਤੁਹਾਨੂੰ ਤਲਵਾਰ ਦੇ ਜ਼ੋਰ ਨਾਲ, ਤੁਹਾਨੂੰ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ, ਉਹੀ ਵਿਚਾਰਧਾਰਾ ਅੱਜ ਵੀ ਉਵੇਂ ਚੱਲੀ ਹੈ। ਤੇ ਜਿਹੜੀ ਮੈਂ ਪਹਿਲੇ ਗੱਲ ਕਹੀ ਹੈ, ਇਹ ਸਾਡੀ ਜਿਹੜੀ ਪਾਰਦਰਸ਼ਤਾ, ਜਿਹੜੀ ਸਾਡੀ ਚੰਗਿਆਈ ਹੈ ਹਿੰਦੁਸਤਾਨੀ ਲੋਕਾਂ ਦੀ, ਇਹਨੂੰ ਅਸੀਂ ਆਪਣੀ ਦੁਸ਼ਮਣ ਖੁਦ ਬਣਾ ਲਿਆ। ਇਸੇ ਚੀਜ਼ ਚੋਂ ਉਭਾਰਨ ਵਾਸਤੇ ਗੁਰੂ ਮਹਾਰਾਜ ਨੂੰ ਕੁਰਬਾਨੀਆਂ ਕਰਨੀਆਂ ਪਈਆਂ, ਉਹਨਾਂ ਨੂੰ ਯੁੱਧਾਂ ਕਰਨੀਆਂ ਪਈਆਂ। ਨਹੀਂ ਤਾਂ ਉਹਨਾਂ ਨੂੰ ਕੀ ਜ਼ਰੂਰਤ ਪਈ ਸੀ ਜੰਗ ਦੇ ਮੈਦਾਨ 'ਚ ਜਾ ਕੇ ਕਿਸੇ ਨੂੰ ਮਾਰਨ ਦੀ? ਗੁਰੂ ਮਹਾਰਾਜ ਕਿਸੇ ਨੂੰ ਮਾਰਨ ਵਾਸਤੇ ਥੋੜ੍ਹੀ ਆਏ ਸੀ, ਪਰ ਹਾਲਾਤ ਪੈਦਾ ਹੋ ਗਏ ਸੀ ਜਦੋਂ ਸਿਰ ਤੇ ਚੜ੍ਹ ਆਵੇ ਕਾਗ ਤੇ ਉਹਦਾ ਮੁਕਾਬਲਾ ਕਰਨਾ ਪੈਂਦਾ ਸੀ। ਔਰ ਹਿੰਦੁਸਤਾਨ 'ਚ ਭਾਵਨਾ ਦਿੱਤੀ ਕਿ ਆਪਣਾ ਮੁਕਾਬਲਾ ਕਰੋ। ਉੱਤਰ ਭਾਰਤ ਵਿੱਚ ਖਾਸ ਤੌਰ ਤੇ ਇਸ ਗੱਲ ਦੀ ਵੱਡੀ ਕਮੀ ਸੀ ਕਿ ਬਿਮਾਰੀ ਨੂੰ ਪਛਾਣ ਨਹੀਂ ਸੀ ਪਾ ਰਹੇ ਲੋਕ। ਤੇ ਅੱਜ ਉਸੇ ਬਿਮਾਰੀ ਦੀ ਆਪਾਂ ਗੱਲ ਕਰਾਂਗੇ ਜਿਹੜੀ ਮਲੇਛ, ਮਤਲਬ ਮਲ ਇੱਛ ਵਾਲੀ। ਮਲ ਇੱਛ ਕੀ ਹੈ? ਜਿਹਦੀ ਗੰਦੀ ਇੱਛਾਵਾਂ ਜਿਨ੍ਹਾਂ ਦੀਆਂ। ਇਸ ਹਿੰਦੁਸਤਾਨ ਦੀ ਧਰਤੀ ਤੋਂ ਇਲਾਵਾ ਪੂਰੀ ਦੁਨੀਆ ਦੇ ਵਿੱਚ ਕਿਸੇ ਕੋਲ ਇੱਦਾਂ ਦਾ ਅਧਿਆਤਮ ਦਾ, ਧਰਮ ਦਾ ਉਹ ਕਨਸੈਪਟ ਨਹੀਂ ਹੈ ਜਿਹੜਾ ਕਿ ਸਾਨੂੰ ਨਿਰਮਲ ਭਾਵਨਾ ਵਾਲਾ ਬਣਾਉਂਦਾ ਹੋਵੇ। ਤੇ ਹਿੰਦੁਸਤਾਨੀ ਜਨਤਾ ਨਿਰਮਲ ਭਾਵਨਾ ਵਾਲੀ ਹੈ। ਇਸ ਕਰਕੇ ਇਹ ਜਿਹੜੀ ਮਲ ਇੱਛ ਆ, ਮਲੇਛ ਜਿਹਨੂੰ ਕਿਹਾ ਗੁਰੂ ਮਹਾਰਾਜ, ਮਲ ਇੱਛ ਜਿਹੜੀ ਉਹਦੀ ਸਭਾ ਆਈ ਸੀ, ਵਿਦੇਸ਼ੀ ਵਿਚਾਰਧਾਰਾਵਾਂ ਜਿਹੜੀਆਂ ਇੱਥੇ ਆਈਆਂ ਸੀ, ਗੁਰੂ ਮਹਾਰਾਜ ਕਾਮਨਾ ਕੀਤੀ ਸੀ ਕਿ ਉਹਦੀ ਜਿਹੜੀ ਸਭਾ ਜਿਹੜੀ ਇੱਥੋਂ ਉੱਠ ਜਾਏਗੀ, ਕਿਉਂਕਿ ਉਹ ਕੂੜ ਦਾ ਪਸਾਰ ਕਰਦੀ ਹੈ, ਉਹ ਇੱਕ ਹੀ ਮਜ਼ਹਬ ਦੀ ਗੱਲ ਕਰਦੀ ਹੈ, ਉਹ ਇੱਕ ਹੀ ਨਜ਼ਰੀਏ ਦੇ ਨਾਲ ਸਾਰੀ ਦੁਨੀਆ ਨੂੰ ਦੇਖਣਾ ਚਾਹੁੰਦੀ। ਉਹ ਸੋਚਦੇ ਕਿ ਜੇ ਸਾਡੇ ਵਰਗਾ ਦੇਖਣ ਨੂੰ ਹੋਵੇ, ਸਾਡੇ ਵਰਗੇ ਵਿਚਾਰ ਹੋਣ, ਸਾਡੇ ਵਰਗੇ ਉਹਦੀਆਂ ਸਾਰੀਆਂ ਜਿਹੜੀਆਂ ਕਮੀਆਂ ਹੋਣ, ਸਾਡੇ ਵਰਗੀਆਂ ਉਹ ਗੱਲਾਂ ਕਰਦਾ ਹੋਵੇ, ਸਭ ਕੁਝ ਸਾਡੇ ਵਰਗੇ ਸੋਚੇ, ਫਿਰ ਹੀ ਉਹਨੂੰ ਜੀਣ ਦਾ ਅਧਿਕਾਰ ਹੈ, ਨਹੀਂ ਤਾਂ ਨਹੀਂ। ਤੇ ਮੈਂ ਸਮਝਦਾ ਉਹ ਮਲ ਇੱਛ ਦਾ ਜਿਹੜਾ ਅੱਜ ਵੀ ਉਹਦੀ ਸਭਾ ਹਲੇ ਜਿਹੜੀ ਆ ਉਹ ਸਾਡੇ 'ਚ ਮੌਜੂਦ ਹੈ। ਤੇ ਉਹ ਜਿਹੜੀ ਸਭਾ ਅੱਜ ਕੌਰਵਾਂ ਦੀ ਸਭਾ, ਜੇ ਉਹ ਇਕੱਠੇ ਹੋ ਕੇ ਆਪਸ ਵਿੱਚ ਮਤਾ ਪਕਾ ਕੇ ਜੇ ਉਹ ਹਿੰਦੁਸਤਾਨ ਨੂੰ ਖਤਮ ਕਰਨ ਦੀ, ਹਿੰਦੁਸਤਾਨੀਆਂ ਨੂੰ ਨੁਕਸਾਨ ਪਹੁੰਚਾਉਣ ਦੀ ਵਿਚਾਰਧਾਰਾ ਲੈ ਕੇ ਅੱਜ ਵੀ ਅੱਗੇ ਵਧ ਰਹੀ ਹੋਵੇ, ਤਾਂ ਅੱਜ ਵੀ ਉਹਦਾ ਫਿਰ ਉਹੀ ਮੁਕਾਬਲਾ ਕਰਨਾ ਪੈਣਾ ਜਿਵੇਂ ਸਾਨੂੰ ਸਿੱਖ ਇਤਿਹਾਸ ਵਿੱਚ ਗੁਰੂ ਮਹਾਰਾਜ ਨੇ ਕਰਨਾ ਸਿਖਾਇਆ ਸੀ। ਸੋ ਤੁਸੀਂ ਆਪ ਸਿਆਣੇ ਹੋ, ਇਸ਼ਾਰਾ ਹੀ ਸਮਝਦੇ ਹੋ। ਜਿੰਨੀਆਂ ਤੁਹਾਨੂੰ ਗੱਲਾਂ ਕੀਤੀਆਂ ਇੰਨੀਆਂ ਬਹੁਤ ਨੇ, ਬਸ ਇਹਦੇ ਤੱਤ ਤੁਸੀਂ ਆਪ ਕੱਢ ਲਿਓ, ਇਹਦਾ ਰਿਜ਼ਲਟ ਤੁਸੀਂ ਆਪ ਕੱਢ ਲਿਓ। ਲੇਕਿਨ ਇਸ ਤਰ੍ਹਾਂ ਨਹੀਂ ਕਰਨਾ ਕਿ ਅਸੀਂ ਆਪਣਾ ਇਤਿਹਾਸ ਵੀ ਭੁੱਲ ਜਾਈਏ ਕਰਨ ਲੱਗੇ, ਅਸੀਂ ਭਾਈਚਾਰਕ ਸਾਂਝ ਦੇ ਨਾਂ ਤੇ ਇਹੀ ਗੱਲ ਭੁੱਲ ਜਾਈਏ ਕਿ ਮਲ ਇੱਛ ਲੈ ਕੇ ਕੌਣ ਆ ਰਿਹਾ, ਅਸੀਂ ਉਹਦੇ ਨਾਲ ਵਰਤਾਅ ਕਿਹੋ ਜਿਹਾ ਕਰਨਾ।
ਜਿੱਥੇ ਸਾਡੀ ਗੁਰਬਾਣੀ ਦੇ ਹਵਾਲੇ ਆਉਂਦੇ ਨੇ, ਉਹਦੇ ਵਿੱਚ ਨਾ ਤਾਂ ਜਾਤ ਦੇਖੀ ਗਈ, ਨਾ ਊਚ ਨੀਚ ਦੇਖੀ ਗਈ, ਨਾ ਧਰਮ ਪੰਥ ਦੇਖਿਆ ਗਿਆ। ਪਰ ਉਸ ਦਾ ਮਤਲਬ ਇਹ ਨਹੀਂਗਾ ਕਿ ਅਸੀਂ ਵੀ ਗੁਰੂ ਮਹਾਰਾਜ ਦੇ ਜਿੰਨਾ ਵਿਜ਼ਨ ਜਿਹੜਾ ਉਹ ਰੱਖਣ ਵਾਲੇ ਲੋਕ ਹੋ ਗਏ ਆ ਤੇ ਸਾਨੂੰ ਵੀ ਸਮਝ ਆ ਗਈ ਕਿ ਅਧਿਆਤਮਿਕ ਤੌਰ ਤੇ ਜਿਨ੍ਹਾਂ ਨੇ ਉਹ ਲੈਵਲ ਛੂਹਿਆ, ਉਹ ਪੱਧਰ ਛੂਹਿਆ, ਜੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਰਜ ਹੋ ਚੁੱਕੀ ਹੈ, ਤੇ ਅਸੀਂ ਉਸ ਭਾਈਚਾਰੇ ਨਾਲ ਸੰਬੰਧਿਤ ਹਰ ਵਿਅਕਤੀ ਨੂੰ ਉਸੇ ਨਜ਼ਰੀਏ ਨਾਲ ਦੇਖੀਏ ਕਿ ਸ਼ਾਇਦ ਉਹਦਾ ਅਧਿਆਤਮਿਕ ਪੱਧਰ ਉਹੀ ਹੈ। ਇਹੋ ਜਿਹਾ ਅਧਿਆਤਮਿਕ ਪੱਧਰ ਤਾਂ ਨਾ ਤਾਂ ਹਿੰਦੁਸਤਾਨੀਆਂ ਦਾ ਕਿਸੇ ਦਾ ਸੀ। ਇਹ ਨਹੀਂ ਸੀਗਾ ਕਿ ਕਹਿ ਰਵਿਦਾਸ ਚਮਾਰਾ ਜਿਹੜਾ ਸ਼ਰੇਆਮ ਉਸ ਵੇਲੇ ਕਹਿ ਰਹੇ ਸੀ, ਉਹਨਾਂ ਦੇ ਭਾਵਨਾ ਵਿੱਚ ਜਿਹੜਾ ਵੀ ਵਿਅਕਤੀ ਕਹੇ ਵੀ ਮੈਂ ਚਮਾਰ ਆ, ਉਹ ਗੁਰੂ ਰਵਿਦਾਸ ਮਹਾਰਾਜ ਦੇ ਬਰਾਬਰ ਹੋ ਜਾਊ, ਇਹ ਨਹੀਂ ਹੋ ਸਕਦਾ। ਤੇ ਨਾ ਹੀ ਕੋਈ ਜੱਟ ਇਹ ਸੋਚਦਾ ਹੋਵੇ ਧੰਨਾ ਭਗਤ ਹੋਏ ਆ ਤੇ ਲਓ ਜੀ ਹੁਣ ਸਾਰੇ ਜੱਟ ਧੰਨੇ ਭਗਤੀ ਹੋ ਗਏ। ਤੇ ਗੁਰੂ ਮਹਾਰਾਜ ਨੇ ਖੁਦ ਦੱਸਿਆ ਸੀ ਕਿ ਮੈਂ ਖੱਤਰੀ ਹਾਂ। ਖੱਤਰੀਆਂ ਨੂੰ ਅੱਜ ਅਸੀਂ ਸਮਝਦੇ ਹਿੰਦੂ ਹੈ, ਤੇ ਅਸੀਂ ਫਿਰ ਸਿੱਖ ਕਿੱਦਾਂ ਹੋ ਗਏ? ਸਾਨੂੰ ਸਾਜਣ ਵਾਲੇ ਹਿੰਦੂ ਹੈ। ਹਿੰਦੂ ਦਾ ਭਾਵ ਹੋਰ ਹੈ। ਸ਼ਬਦਾਂ ਦੀ ਗਹਿਰਾਈ ਨੂੰ ਸਮਝਿਆ ਕਰੋ, ਕਦੀ ਵਿਚਾਰ ਕਰਿਓ, ਕਿਸੇ ਦੀਆਂ ਸੁਣੀਆਂ ਸੁਣਾਈਆਂ ਗੱਲਾਂ 'ਚ ਨਹੀਂ ਪੈਣਾ। ਹਿੰਦੂ ਦਾ ਮਤਲਬ ਹਿੰਦੁਸਤਾਨੀ ਹੈ, ਇਸ ਧਰਤੀ ਦਾ ਮਾਲਕ ਹੈ, ਇੱਥੋਂ ਦਾ ਵਾਰਸ ਹੈ, ਇੱਥੋਂ ਦੀ ਵਿਰਾਸਤ ਨੂੰ ਲੈ ਕੇ ਅੱਗੇ ਵਧਣ ਵਾਲਾ ਵਿਅਕਤੀ ਹੈ, ਜਿਹੜਾ ਕਿ ਸਾਰਿਆਂ ਨੂੰ ਬਰਾਬਰ ਨਜ਼ਰੀਏ ਨਾਲ ਦੇਖਦਾ, ਕਿਸੇ ਨਾਲ ਭੇਦਭਾਵ ਕਰਨ ਦੀ ਪਹਿਲ ਨਹੀਂ ਕਰਦਾ, ਪਰ ਨਾਲ ਦੀ ਨਾਲ ਉਹ ਯੋਧਾ ਵੀ ਹੈ। ਉਹ ਗੁਰੂ ਮਹਾਰਾਜ ਨੇ ਜਿਹੜੀ ਉਹਨੂੰ ਚੀਜ਼ਾਂ ਸਿਖਾਈਆਂ ਨੇ, ਉਹ ਉਹਨਾਂ ਤੇ ਪਹਿਰਾ ਦੇਣ ਵਾਲਾ ਵੀ ਹੈ ਕਿ ਜੇ ਮੇਰੀ ਜਨਤਾ ਨੂੰ ਮਾਰਨ ਵਾਸਤੇ ਕੋਈ ਆਉਂਦਾ, ਜੇ ਸਾਨੂੰ ਨੁਕਸਾਨ ਪਹੁੰਚਾਉਣ ਲਈ ਕੋਈ ਆਉਂਦਾ, ਜੇ ਸਾਨੂੰ ਜ਼ਬਰਦਸਤੀ ਕੋਈ ਕਨਵਰਟ ਕਰਕੇ ਆਪਣੇ ਵਰਗਾ ਮਲੇਛ ਬਣਾਉਣ ਦੀ ਕੋਸ਼ਿਸ਼ ਕਰਨ ਵਾਸਤੇ ਆਉਂਦਾ, ਤਾਂ ਉਹਦਾ ਮੁਕਾਬਲਾ ਕਰਨ ਲਈ ਅਸੀਂ ਖੜ੍ਹੇ ਨਜ਼ਰ ਆਵਾਂਗੇ। ਸੋ ਇੰਨੀਆਂ ਗੱਲਾਂ ਹਾਲ ਦੀ ਘੜੀ ਕਬੂਲ ਕਰਿਓ ਤੇ ਤੁਹਾਨੂੰ ਇਹ ਵਿਚਾਰ ਕਿਹੋ ਜਿਹੇ ਲੱਗੇ, ਇਹਦੇ ਤੇ ਆਪਣੀ ਟਿੱਪਣੀ ਜ਼ਰੂਰ ਕਰਨੀ ਹੈ ਤੇ ਇਹਦੇ ਜੇ ਕੁਝ ਐਡ ਕਰ ਸਕਦੇ ਹੋਏ, ਇਹਨੂੰ ਸੁਧਾਰ ਕੇ ਹੋਰ ਵਧੀਆ ਤਰੀਕੇ ਨਾਲ ਪੇਸ਼ ਕਰ ਸਕਦੇ ਹੋਏ, ਤੇ ਇਸ ਭਾਵਨਾ ਨੂੰ ਤੁਸੀਂ ਕਿਵੇਂ ਸਮਝੇ ਤੇ ਟਿੱਪਣੀ ਕਰਕੇ ਜ਼ਰੂਰ ਦੱਸਣਾ। ਤੇ ਫਿਲਹਾਲ ਸਾਡਾ ਵੀਡੀਓ ਕਰ ਲਓ ਲਾਈਕ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।